ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਬਾਘੇ ਪੁਰਾਣੇ ਦੇ ਵਿੱਚ, ਬਾਘਾ ਪੱਤੀ ਦੇ ਵਿੱਚ, ਤੇ ਬਾਘਾ ਪੱਤੀ ਦੇ ਵਿੱਚ ਸਟੇਡੀਅਮ ਦੇ ਬਿਲਕੁਲ ਕੋਲੇ ਕਰਕੇ ਬਾਈ ਹੁਣਿਆਂ ਦਾ ਘਰ ਆ। ਤਿੰਨ ਜਾਨਵਰ ਮਿੱਤਰੋ ਵਿਕਾਊ ਆ। ਇੱਕ ਤਾਂ ਟੇਢੇ ਕੱਟ ਦੇ ਵਿੱਚ ਹੁਸਨਾਂ ਦੀ ਪਰੀ ਦਿਖਾਉਣੀ ਆ, ਮਗਰ ਵੀ ਮਿੱਤਰੋ ਕੱਟੀ ਆ ਤੇ ਝੋਟੀ ਬੜੀ ਖਰੀ ਦਿਖਾਉਣੀ ਆ।
ਨਾ ਪੁੱਤ।
ਦੋ ਜਾਨਵਰ ਤੁਹਾਨੂੰ ਹੋਰ ਦਿਖਾਉਣੇ, ਇੱਕ ਜਰਸੀ ਕ੍ਰਾਸ ਵੈੜ, ਇੱਕ ਤੋਕੜ ਝੋਟੀ। ਤਿੰਨ ਜਾਨਵਰ ਇਸ ਵੀਡੀਓ ਦੇ ਵਿੱਚ ਹੋਣਗੇ। ਆਪਾਂ ਪਹਿਲਾਂ ਸ਼ੁਰੂਆਤ ਕਰਨੀ ਆ ਟੇਢੇ ਕੱਟ ਵਾਲੀ ਪਰੀ ਤੋਂ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਬਾਈ, ਵਧੀਆ ਬਾਈ, ਕਿਰਪਾ।
ਸਿਹਤਾਂ ਦੇ ਪਰਿਵਾਰ? ਚਲੋ ਜੀ, ਆਪਾਂ ਇੱਕ ਵਾਰੀ ਖੜੇ ਆ ਜਿੱਥੇ, ਨਾਮ ਦੱਸ ਦਈਏ ਵੀਰੇ।
ਨਾਮ ਵੀਰੇ ਮਨਪ੍ਰੀਤ ਸਿੰਘ।
ਠੀਕ ਆ, ਬਾਘਾ ਪੱਤੀ ਆ ਗਈ ਤੇ ਬਾਘਾ ਪੁਰਾਣਾ ਸ਼ਹਿਰ।
ਹਾਂਜੀ, ਬਾਘਾ ਪੁਰਾਣਾ ਤੇ ਬਾਘਾ ਪੁਰਾਣਾ ਸ਼ਹਿਰ, ਸਟੇਡੀਅਮ ਦੇ ਕੋਲੇ।
ਠੀਕ ਆ ਵੀ, ਸਟੇਡੀਅਮ ਦੇ ਕੋਲੇ ਹੈ ਨਾ ਬਾਈ?
ਹਾਂਜੀ,
ਠੀਕ ਆ ਬਾਈ। ਅੱਛਾ ਵੀਰੇ, ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਕਿਹੜੇ ਸੀਮਨ ਦੀ ਆਪ ਆ ਬਾਈ?
ਇਹ ਵੀਰੇ 507 ਦੀ ਹੈ ਜੀ।
507 ਦੀ ਇਹ ਆਪ ਆ, ਤੇ ਇਹਦੇ ਮਗਰ ਕੱਟੀ ਕਿੰਦੀ ਆ ਗਈ ਬਾਈ?
ਹਾਂਜੀ, ਇਹਦੇ ਮਗਰ ਡੋਗਰ ਦੀ ਹੈ ਜੀ।
ਡੋਗਰ ਦੀ ਇਹਦੇ ਮਗਰ ਕੱਟੀ ਆ ਗਈ।
ਹਾਂਜੀ, ਇਹਨੂੰ ਵੀਰੇ 5 ਤੋਂ 7 ਦਿਨ ਹੋਇਆ ਸੂਈ ਨੂੰ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ? ਸੂਈ ਨੂੰ 5 ਤੋਂ 7 ਦਿਨਾਂ ਦੀ ਸੂਈ ਦੇ ਥੱਲੇ ਜਿਹੜਾ ਕੰਡੇ ਵਾਲਾ ਦੁੱਧ ਕਿੰਨਾ ਵੀਰੇ?
8.5 ਕਿਲੋ ਤੋਂ ਤਿਆਰ ਆ ਬਾਈ।
8.5 ਕਿਲੋ ਦੁੱਧ ਤਿਆਰ ਆ।
ਹਾਂਜੀ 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 ਬਾਈ।
ਖਰੀ ਖੁਰੀ ਬੜੀ ਆ ਝੋਟੀ ਹਨਾ ਬਾਈ? ਥੱਲੋਂ ਥੱਲੋਂ ਤਾਂ ਕਰਮ ਵਾਲੀ ਮਲਾਈ ਵਰਗੀ ਪਈ ਆ ਹੈ।
ਹਾਂਜੀ,
ਕੱਟ ਕੁੱਟ ਬੜਾ ਪਿਆਰਾ। ਆਪ ਇਹ ਆ ਗਈ 507 ਦੀ ਹੈ।
5-7 ਦੀ। ਹਾਂਜੀ,
ਤੇ ਇਹਨੂੰ ਕੀ ਕਹਿੰਦਾ ਮਨ ਜੱਟਾ ਤੇਰਾ, ਕਿੰਨਾ ਦੁੱਧ ਦੇ ਜੂਗੀ ਝੋਟੀ ਪਹਿਲੇ ਸੂਏ ਦੇ?
ਇਹ 12-12 ਕਿਲੋ ਦਾ ਦੇਊਗੀ ਬਾਈ।
ਦੇਣਾ ਚਾਹੀਦਾ ਮਨਪ੍ਰੀਤ ਹਨਾ ਬਾਈ, ਜਿੰਨੀ ਤਿਆਰੀ ਚੰਗੀ ਕੀਤੀ ਆ ਪਹਿਲੇ ਸੂਏ ਦੇ ਹਿਸਾਬ ਨਾਲ ਹਨਾ, ਸਾਰੇ ਪਾਸੇ ਤੋਂ ਗੋਲ ਹੀ ਪਈ ਆ।
ਹਾਂਜੀ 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 ਬਾਈ। ਹਾਂਜੀ ਹਾਂਜੀ, ਇਹ ਹੈ ਵੀ ਉਮਰ ਦੀ ਛੋਟ ਹੋਈ ਆ, 3 ਕੁ ਸਾਲਾਂ ਦੀ ਹੈ ਜੀ।
ਫਿਰ ਮਗਰ ਜਾਨਵਰ ਵੀ ਬਹੁਤ ਚੰਗਾ ਆ ਗਿਆ ਡੋਗਰ ਦੀ ਕੱਟ।
ਮੈਂ
ਠੀਕ ਹੈ ਬਾਈ। ਲੇਵਾ ਲੂਵਾ ਤਾਂ ਵੇਖੋ ਬਾਈ ਕਰਾਂ ਦੀ, ਤੁਸੀਂ ਐ ਕਰੋ ਕਿ ਯਕੀਨ ਕਰੋ ਫੋਟੋਆਂ ਲਾ ਲਾ ਕੇ ਰੱਖਣ ਵਾਲਾ ਲੇਵਾ ਲੱਗਾ ਝੋਟੀ ਨੂੰ।
ਹਾਂਜੀ
ਤੇ ਆ ਇਹਦੇ ਮਗਰ ਕੱਟੀ ਆ ਗਈ ਬਾਈ ਹੈ।
ਹਾਂਜੀ ਹਾਂਜੀ,
ਠੀਕ ਆ ਬਾਈ। ਅੱਛਾ ਵੀਰੇ, ਚੋਣ ਕਿਵੇਂ ਲੱਗਾ ਬਾਈ?
ਚੋਣ ਵਧੀਆ ਵੀਰੇ, ਪੋਲੀ ਜਮਾ।
ਓਕੇ ਜਮਾ ਪੋਲੀ ਆ ਨਾ?
ਹਾਂ ਜਮਾ, ਹਾਂ ਹਾਂ, ਤਸੱਲੀ ਕਰੋ ਬਈ ਆਪਦੀ।
ਠੀਕ ਹੈ। ਕਿੰਨੇ ਦੀ ਦੇ ਦਿਆਂਗੇ ਵੀਰੇ ਮਨ ਮਨ ਮੁੱਲ ਕੀ ਰਹੂਗਾ?
ਹਾਂਜੀ, ਇਹਦਾ ਬਈ 160 ਜੀ।
1,60,000 ਰੁਪਇਆ।
ਹਾਂਜੀ, ਕੋਈ ਨਹੀਂ ਬਾਈ, ਜਾਇਜ਼ ਜਿਹਾ ਕਰ ਦਿਆਂਗੇ ਜਿੰਨਾ ਕੁ ਲੱਗੂ, ਜਾਇਜ਼ ਜਿਹਾ ਕਰ ਦਿਆਂਗੇ।
ਮਾਣ ਤਾਣ ਕਿੰਨਾ ਕੁ ਹੋ ਜਾਊਗਾ ਬਾਈ? ਖੁੱਲਾ ਡੁੱਲਾ ਕਰਦੀ ਬਾਈ ਬਣ ਕੇ ਨਾ ਯਾਰ, ਐ ਨਾ ਅੱਡੋ ਨਾਲ ਗੱਲ ਨਾ ਕਰੇ।
ਚੀਜ਼ ਵੀ ਸੋਹਣੀ ਆ ਬਾਈ, ਮਗਰ ਕੱਟੀ ਵੀ ਆ ਗਈ।
ਹਾਂ ਠੀਕ ਹੈ ਬਾਈ। ਹਾਂ ਇਹ ਵੀ ਗੱਲ, ਜਾਨਵਰ ਵੀ ਦੋ ਟਿਕਾਣੇ ਤੇ ਚਲੇ ਜਾਣੇ ਆ ਹਨਾ।
ਹਾਂ
ਇਹੋ ਜਿਹੀ ਹੁਣ ਝੋਟੀ ਲੱਖ ਦੇ ਘਰਾਂ ਦੀ ਆਪਾਂ ਤੋਕੜ ਗੱਭਣ ਲੈ ਲਈਦੀ ਆ।
ਹਾਂ ਹਾਂ,
ਹੂੰ। ਅੱਛਾ ਵੀਰੇ, ਜਿਹੜੀ ਦੂਜੀ ਝੋਟੀ 2 ਨੰਬਰ ਤੇ ਬਾਈ, ਠੀਕ ਆ, ਉਹਦਾ ਬੱਚਾ ਆ ਗਿਆ ਇੱਧਰਲਾ ਬਾਈ, ਕੱਟਾ ਆ ਗਿਆ।
ਉਹ ਤੋਕੜਾ ਵੀਰੇ, ਉਹਦਾ ਬੱਚਾ ਉਹ ਆ।
ਠੀਕ ਹੈ ਬਾਈ।
ਹਾਂਜੀ, ਕੱਟਾ।
ਤੇ ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹਦੇ ਥੱਲੇ ਹੋਊਗਾ ਮੇਰੇ ਹਿਸਾਬ ਨਾਲ 4 ਕਿਲੋ 5 ਕਿਲੋ ਦੁੱਧ ਹੋਊਗਾ।
ਠੀਕ ਹੈ ਬਾਈ। ਬਣੀ ਬੁਣੀ ਕੋਈ ਵੀਰੇ?
ਨਹੀਂ, ਟੀਕਾ ਭਰਾਇਆ ਬਾਈ ਕੱਲਾ ਇਹਦੇ ਯਾਰ।
ਠੀਕ ਬੰਦਾ ਵਿਹਲੀ ਕਰਕੇ ਲਈ ਹੈ ਨਾ।
ਹਾਂ ਹਾਂ
ਠੀਕ ਹੈ ਬਾਈ, ਠੀਕ ਹੈ। ਸੀਲ ਆ ਚੋਣ ਚਾਨ ਨੂੰ ਵੀਰੇ, ਜਿਹੜਾ ਮਰਜ਼ੀ ਚੋਲੇ ਹੈ, ਚੋਣ ਚਾਨ ਚੰਗਾ ਹੈ।
ਹਾਂ, ਚੋਣ ਚ ਸੀਲ ਆ ਬਾਈ। ਹਾਂਜੀ ਹਾਂਜੀ ਹਾਂਜੀ, ਇਹ 62,000 ਰੁਪਏ ਵੀ ਕਰ ਦਾਂਗੇ ਬਾਈ, ਕੋਈ ਨਹੀਂ।
ਠੀਕ ਹੈ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ? 62,000 ਰੁਪਏ। ਮਾਣ ਤਾਣ ਕਰ ਦੇਗੇ? ਠੀਕ ਹੈ। ਲੈ ਵੀ ਮਿੱਤਰੋ, ਇਹਦਾ ਮੁੱਲ 62,000 ਰੁਪਈਆ ਵਾ, ਮਗਰ ਇਹਦੇ ਕੱਟਾ ਵਾ, ਦੁੱਧ 4 ਕਿਲੋ ਦੋਵਾਂ ਟਾਈਮਾਂ ਦਾ ਜਿਹੜਾ ਹੈਗਾ। ਇਹ ਨਹੀਂ ਹੈਗਾ ਵੀ 10 ਦਸਤਾ ਜਾਂ 9 ਦਸਤਾ, 5 5 ਕਿਲੋ, 5 ਕਿਲੋ ਬਾਪੂ ਦਾ ਦੁੱਧ ਹੋਊਗਾ ਬਈ, ਠੰਡਾ ਕਹਿੰਦਾ।
ਹਾਂ, 5 ਹੀ ਆ।
ਠੀਕ ਆ ਵੀਰੇ। ਲੈ ਜੀ ਮਿੱਤਰੋ, ਚੋਣ ਚਾਣ ਦੀ ਓਕੇ ਦੀ ਰਿਪੋਰਟ ਆ ਜਮਾਂ। ਰੇਟ ਇਹਦਾ 62,000 ਰੁਪਈਆ। ਠੀਕ ਆ ਜੀ। ਅੱਛਾ, ਜਿਹੜੀ 3 ਨੰਬਰ ਤੇ ਬਈ ਵੈੜ ਆ, ਇਹ ਸੂਣ ਵਾਲੀ ਆ ਵੀਰੇ?
ਇਹ ਸੂਣ ਵਾਲੀ ਆ ਬਾਈ।
ਕਿੰਨੇ ਦਿਨ ਲੈ ਜੂਗੀ ਹਜੇ?
ਇਹ ਮੈਨੂੰ ਲੱਗਦਾ ਦਿਨ ਹੀ ਜਾਂਦੇ ਹੋਣਗੇ ਇਹਦੇ ਯਾਰ।
ਠੀਕ ਆ ਮਨ, ਪਹਿਲਣ ਹੀ ਆ ਮਨਪ੍ਰੀਤ ਬਾਈ?
ਹਾਂ, ਪਹਿਲਣ ਹੀ ਆ।
ਸੀਲ ਸੂਲ ਚੰਗੀ ਬਈ?
ਹਾਂ ਹਾਂ, ਸੀਲ ਆ ਬਾਈ।
ਠੀਕ ਹੈ, ਲੇਵਾ ਲੂਵਾ ਵੀ ਖਰਾ ਤਿਆਰ ਕੀਤਾ।
ਹਾਂ ਹਾਂ ਬਾਈ, ਸੋਹਣੀ ਤਿਆਰ ਹੋਊਗੀ।
ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਨਾਲ ਬਈ ਮਨਪ੍ਰੀਤ?
ਦੁੱਧ ਯਾਰ ਦੇਣਾ ਚਾਹੀਦਾ 15-18 ਕਿਲੋ ਬਾਈ ਨੂੰ।
ਦੇਣਾ ਚਾਹੀਦਾ 15 ਕਿਲੋ ਤਾਂ ਟੋਰਨਾ ਦੇਣਾ ਚਾਹੀਦਾ ਵੈੜ ਨੂੰ।
ਹਾਂ, ਬਾਕੀ ਸੰਭਾਲ ਤੇ ਆ ਬਾਈ।
ਚੱਲ ਬਾਹਲਾ ਨਹੀਂ ਆਪਾਂ ਆਂਦੇ। ਥਣ ਤੁਹਾਨੂੰ ਵੀ ਚੰਗਾ ਲੱਗਾ ਬਈ, ਥੱਲੋਂ ਬਣੂਗੀ ਚੰਗੀ, ਹਜੇ ਦਿਨ ਲੈ ਜਿਹੜੇ 5-7।
ਹਾਂਜੀ, ਦਿਨ ਲੈ ਜਾਣੇ ਬਾਈ ਨੇ ਹਜੇ,
ਠੀਕ ਆ ਬਈ।
ਸੰਭਾਈ ਨਹੀਂ ਨਾ ਹੋਈ ਬਾਈ ਇਹਦੀ ਗਾਂ।
ਹਾਂ, ਸੰਭੀਣੀ ਨਹੀਂ ਤਾਂ ਅੰਗ ਬਹੁਤ ਚੰਗਾ ਸੀ ਵੱਛੀ ਦਾ ਬਈ।
ਹਾਂ,
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਦੇ ਦਿਆਂਗੇ ਵੀਰੇ 63,000 ਰੁਪਏ ਦੀ ਬਾਈ।
63,000 ਰੁਪਈਆ ਮਾਣ ਤਾਣ ਕਰ ਦਿਆਂਗੇ ਵਿੱਚ।
ਹਾਂ ਹਾਂ, ਕਰ ਦਿਆਂਗੇ ਬਾਈ।
ਠੀਕ ਆ ਬਈ। ਲੈ ਮਿੱਤਰੋ, ਪਹਿਲਣ ਵੱਛੀ ਆ, ਲੇਵੇ ਭਾਂਡੇ ਵੱਲੋਂ ਖਰੀ ਆ ਜਿੰਨੀ ਹੈਗੀ, ਡਾਢੀ ਚੰਗੀ ਆ, ਘਰੇ ਦੁੱਧ ਪੀਣ ਵਾਲੇ ਭਰਾ ਦੇ ਲਈ ਲਾਹੇਵੰਦ ਚੀਜ਼ ਆ। ਲੈ ਹਾਂ, ਇਹਦਾ ਬਾਪੂਆਂ ਦਾ ਨੇੜੇ ਹੋ ਕੇ ਦਿਖਾ ਇਹਨੂੰ।
ਬਸ ਸੀਲ ਆ ਬਾਈ ਹੁੰਦਾ।
ਹਾਂ ਹਾਂ, ਠੀਕ ਆ। ਨਹੀਂ ਠੀਕ ਆ ਫਿਰ, ਪੁਰਾਣਾ ਬੰਦਾ ਪੁਰਾਣਾ ਹੀ ਆ, ਸਹੀ ਗੱਲ ਆ ਵੀ। ਦੱਸੋ ਗੁਣ ਇਹਦੇ ਕੀ ਆ। ਹਾਂ ਠੀਕ ਆ ਬਾਈ। ਅੱਛਾ, ਠੰਡੀ ਸੀਲ ਬਹੁਤ ਆ ਹਨਾ।
ਹਾਂ ਠੀਕ,
ਅੱਛਾ ਮਨਪ੍ਰੀਤ ਬਾਈ, ਰੇਟ ਕੀ ਰਹੂਗਾ? 63,000 ਰੁਪਈਆ।
ਇਹ 63,000 ਰੁਪਏ।
ਦੇਣੀ ਕਿੰਨੇ ਦੀ ਆ? ਹਾਂ ਨਾ।
ਕੋਈ ਨਹੀਂ, ਕਰ ਲਾਂਗੇ ਬਾਈ ਮੌਕੇ ਤੇ ਘਟਾ ਲਾਂਗੇ।
ਠੀਕ ਆ ਬਾਈ, ਜੇ ਕੋਈ ਜੋੜਾ ਲੈਣਾ ਆ, ਚੁੰਗੀ ਜਾਂਦੇ ਦੋਵੇਂ, ਚੁੰਗ ਚੱਲੀ ਇਹਨੂੰ।
ਆਹ ਵੀ ਵਿਖਾ ਦੇ ਹੁਣ ਕਿੰਨੀ ਕੁ ਸੀਲ ਹੋਊਗੀ ਯਾਰ, ਦੋਨੇ ਹੀ ਲੱਗੇ ਪਏ ਜਾਣ।
ਹਾਂ ਹਾਂ, ਵੇਖ ਲਓ ਬਾਈ, ਆ ਦੂਜੀ ਮੱਝ ਦਾ ਵੀ ਚੁੰਗੀ ਆ। ਨਹੀਂ ਠੀਕ ਆ ਯਾਰ, ਆਹ ਤਾਂ ਕਹਿਣਾ ਹੀ ਆ ਹਨਾ ਬਾਈ, ਜਿਹੜਾ ਲੈ ਗਿਆ ਯਾਦ ਹੀ ਕਰੂਗਾ।
ਹਾਂ ਬਾਈ, ਹਾਂ ਬਾਈ, ਹਾਂ।
ਅੱਛਾ ਮਨਪ੍ਰੀਤ, ਨੰਬਰ ਕਿੰਨਾ ਆ ਗਿਆ ਵੀਰੇ?
ਨੰਬਰ ਬਾਈ ਐਡ ਤੇ ਲਾ ਦਾਂਗੇ ਸਾਈਡ ਤੇ।
ਠੀਕ ਆ ਬਈ। ਲੈ ਮਿੱਤਰੋ, ਸਕਰੀਨ ਦੇ ਉੱਤੇ ਨੰਬਰ ਆਪਾਂ ਚਲਾ ਦਿਆਂਗੇ ਜਿਹੜਾ ਚਲਾਉਣਾ ਬਾਈ ਉਹਨਾਂ ਨੇ ਗੱਲਬਾਤ ਲਈ। ਹੁਣ ਨੰਬਰ ਸਕਰੀਨ ਦੇ ਉੱਤੇ ਆ ਤੇ ਬਾਘਾ ਪੁਰਾਣਾ ਸ਼ਹਿਰ ਆ, ਬਾਘਾ ਪੱਤੀਆ, ਮਨਪ੍ਰੀਤ ਕੇ ਵੀਰੇ ਕੇ ਘਰੇ ਆਉਣਾ ਤੁਸੀਂ ਮਿੱਤਰੋ ਤੇ ਸਟੇਡੀਅਮ ਦੇ ਕੋਲ।